Punjab ਦੇ ਵਿੱਚ ਇਮੀਗ੍ਰੇਸ਼ਨ ਦਫ਼ਤਰਾਂ ਦੀ ਪੋਲ ਖੁੱਲ ਚੁੱਕੀ ਹੈ। ਦੇਖੋ ਹੁਣ ਇਹਨਾਂ ਦਫ਼ਤਰਾਂ ਦੇ ਵਿੱਚ ਬੈਠੇ ਵੱਡੇ ਵੱਡੇ ਜਿਹੜੇ ਰੋਬਦਾਰ ਮਾਰਦੇ ਏਜੰਟ ਨੇ, ਉਹਨਾਂ ਦੇ ਵੱਡੇ ਖੁਲਾਸੇ ਹੋ ਗਏ ਨੇ। ਹਾਲਾਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਜਿੱਥੇ ਅਮਰੀਕਾ ਤੋਂ ਡਿਪੋਰਟ ਹੋ ਕੇ ਜਿੰਨੇ ਵੀ ਪ੍ਰਵਾਸੀ ਭੇਜੇ ਗਏ ਔਰ ਉਹਨਾਂ ਦੇ ਵੱਲੋਂ ਖੁਲਾਸੇ ਕੀਤੇ ਗਏ, ਇਹਨਾਂ ਏਜੰਟਾਂ ਨੇ ਜੋ ਹੈ ਧੋਖਾਧੜੀ ਕੀਤੀ ਔਰ ਲੱਖਾਂ ਪੈਸੇ ਲੈ ਲਏ। ਉਸ ਤੋਂ ਬਾਅਦ ਉਹਨਾਂ ਨੂੰ ਡੋਂਕੀ ਰਾਹੀਂ ਅਮਰੀਕਾ ਭੇਜਿਆ ਤੇ ਉੱਥੇ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ ਤੇ ਸਾਰਿਆਂ ਨੂੰ ਡਿਪੋਰਟ ਕੀਤਾ ਗਿਆ। ਇਸ ਵਿਚਾਲੇ ਹੀ ਜਦੋਂ ਹੁਣ ਇਹਨਾਂ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਹੋਈ ਹੈ ਤਾਂ ਦੇਖੋ ਕਿੱਡੇ ਵੱਡੇ ਖੁਲਾਸੇ ਹੋ ਗਏ। ਤੁਸੀਂ ਇਹ ਸਾਰੀਆਂ ਖਬਰਾਂ ਨੂੰ ਸੁਣ ਕੇ ਹੈਰਾਨ ਹੋ ਜਾਓਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਇਹ ਮਾਮਲਾ ਹੁਣ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ, ਜਿੱਥੇ ਕਿ ਹੁਣ ਜਿੰਨੇ ਵੀ ਇਹ ਏਜੰਟ ਨੇ ਇਹਨਾਂ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਹੋਈ ਹੈ। ਤਾਂ ਉਸ ਤੋਂ ਬਾਅਦ ਹੁਣ ਇਮੀਗ੍ਰੇਸ਼ਨ ਏਜੰਟਾਂ ਦੀ ਗਿਣਤੀ ਵੀ ਲਗਾਤਾਰ ਵੱਧ ਰਹੀ ਸੀ ਜਿਨ੍ਹਾਂ ਨੇ ਧੋਖੇ ਕੀਤੇ ਨੇ ਔਰ ਇਹਨਾਂ ਏਜੰਟਾਂ ਦੇ ਸੂਬੇ ਦੇ ਹਰ ਜ਼ਿਲ੍ਹੇ ਵਿੱਚ ਆਪਣੇ ਦਫ਼ਤਰ ਖੋਲ੍ਹੇ ਹੋਏ ਨੇ। ਪਰ ਜਾਣ ਕੇ ਹੈਰਾਨ ਹੋਵੋਗੇ ਕਿ ਇਹਨਾਂ ਵਿੱਚੋਂ ਬਾਨਵੇਂ ਪ੍ਰਤੀਸ਼ਤ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ ਔਰ Punjab ਵਿੱਚ ਸਿਰਫ ਅੱਠ ਪ੍ਰਤੀਸ਼ਤ ਏਜੰਟ ਰਜਿਸਟਰਡ ਨੇ, ਯਾਨੀ ਕਿ ਹੁਣ ਜਿਨ੍ਹਾਂ ਦੇ ਉੱਥੇ ਛਾਪੇ ਮਾਰੇ ਹੋਈ ਉਹ ਸਾਰੇ ਹੀ ਗੈਰ ਕਾਨੂੰਨੀ ਸੀਗੇ। ਔਰ ਦੱਸ ਦਈਏ ਕਿ ਵਿਦੇਸ਼ ਮੰਤਰਾਲੇ ਦੇ ਰਿਕਾਰਡ ਅਨੁਸਾਰ Punjab ਵਿੱਚ ਸਿਰਫ ਦੋ ਸੌ ਬਾਰਾਂ ਏਜੰਟਾਂ ਨੇ ਆਪਣੇ ਆਪ ਨੂੰ ਰਜਿਸਟਰ ਕਰਵਾਇਆ ਹੋਇਆ, ਪਰ ਉਹਨਾਂ ਵਿੱਚੋਂ ਪੈਂਹਠ ਦੇ ਲਾਇਸੈਂਸ ਜਿਹੜੇ ਐਕਸਪਾਇਰ ਨੇ, ਰੱਦ ਜਾਂ ਫਿਰ ਜਿਨ੍ਹਾਂ ਉਹਨਾਂ ਉਹ ਸਰਕੂਲੇਸ਼ਨ ਦੇ ਵਿੱਚ ਨਹੀਂ ਹੈਗੇ। ਔਰ ਉਸ ਤੋਂ ਬਾਅਦ ਹਾਲਾਤ ਇਹ ਵੀ ਹਨ ਕਿ ਅੱਠ ਜ਼ਿਲ੍ਹਿਆਂ ਵਿੱਚ ਇੱਕ ਵੀ ਏਜੰਟ ਰਜਿਸਟਰ ਨਹੀਂ ਹੈ, ਜਦੋਂ ਕਿ ਵੱਡੀ ਗਿਣਤੀ ਵਿੱਚ ਏਜੰਟ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ। ਇਹੀ ਕਾਰਨ ਹੈ ਕਿ ਬਹੁਤ ਸਾਰੇ ਲੋਕ ਇਹਨਾਂ ਗੈਰ ਕਾਨੂੰਨੀ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਫਿਰ ਇਹ ਪੈਸੇ ਲੈ ਕੇ ਫਰਾਰ ਹੋ ਜਾਂਦੇ ਨੇ ਤੇ ਬੰਦਾ ਰੋਲਣ ਨੂੰ ਮਜਬੂਰ ਹੋ ਜਾਂਦਾ ਹੈ। ਹਾਸਲ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਹੁਣ ਬਹੁਤ ਸਾਰੇ ਇਮੀਗ੍ਰੇਸ਼ਨ ਜਿਹੜੇ ਏਜੰਟ ਨੇ ਉਹ ਗੈਰ ਕਾਨੂੰਨੀ ਤੌਰ ਤੇ ਕੰਮ ਕਰ ਰਹੇ ਨੇ, ਜੋ ਲੋਕਾਂ ਨੂੰ ਵਿਦੇਸ਼ ਭੇਜਣ ਲਈ ਭਾਰੀ ਰਕਮ ਵਸੂਲ ਰਹੇ ਨੇ। ਸੂਚੀ ਦੇ ਮੁਤਾਬਕ ਜਿਨ੍ਹਾਂ ਜ਼ਿਲ੍ਹਿਆਂ ਵਿੱਚ ਇੱਕ ਵੀ ਰਜਿਸਟਰਡ ਇਮੀਗ੍ਰੇਸ਼ਨ ਏਜੰਟ ਨਹੀਂ ਹੈ, ਉਹਨਾਂ ਵਿੱਚ ਪਠਾਨਕੋਟ, ਸ੍ਰੀ ਮੁਕਤਸਰ ਸਾਹਿਬ, ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਮਲੇਰਕੋਟਲਾ ਤੇ ਮਾਨਸਾ ਸ਼ਾਮਲ ਹੈ। ਸਰਕਾਰ ਇਹਨਾਂ ਜ਼ਿਲ੍ਹਿਆਂ ਵਿੱਚ ਗੈਰ ਕਾਨੂੰਨੀ ਏਜੰਟਾਂ ਵਿਰੁੱਧ ਕਾਰਵਾਈ ਕਰਨ ਦੀ ਤਿਆਰੀ ਕਰ ਰਹੀ ਹੈ। ਔਰ ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਵਿੱਚ ਸਿਰਫ ਇੱਕ ਏਜੰਟ ਰਜਿਸਟਰਡ ਸੀ, ਜਿਸ ਦਾ ਲਾਇਸੈਂਸ ਮੁਅੱਤਲ ਕਰ ਦਿੱਤਾ ਗਿਆ। ਦੱਸੀਏ ਕਿ ਹੁਣ ਇਹ ਏਜੰਟਾਂ ਦੇ ਵੱਡੇ ਖੁਲਾਸੇ ਹੋ ਗਏ, ਜਦੋਂ Punjab ਸਰਕਾਰ ਦੇ ਵੱਲੋਂ ਹੁਣ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਰੇਡ ਮਾਰੀ ਗਈ, ਇੱਕ ਤਰੀਕੇ ਦੀ ਛਾਪੇਮਾਰੀ ਹੋਈ ਤੇ ਕਾਫੀ ਜ਼ਿਆਦਾ ਏਜੰਟ ਜਿਹੜੇ ਸੀ ਗੈਰ ਕਾਨੂੰਨੀ ਪਾਏ ਗਏ ਨੇ। ਸਿਰਫ ਚਾਰ ਪੰਜ ਦੇ ਦਫ਼ਤਰ ਰਜਿਸਟਰਡ ਸੀਗੇ, ਪਰ ਉਹਨਾਂ ਦਾ ਵੀ ਲਾਇਸੈਂਸ ਜਿਹੜਾ ਐਕਸਪਾਇਰ ਹੋਇਆ ਹੋਇਆ ਸੀ। ਔਰ ਉਸ ਤੋਂ ਬਾਅਦ ਹੁਣ ਹੈਰਾਨ ਕਰ ਦੇਣ ਵਾਲੇ ਮਾਮਲੇ ਸਾਹਮਣੇ ਆਏ ਨੇ। ਤਾਂ ਇਹਨਾਂ ਹੀ ਗੈਰ ਕਾਨੂੰਨੀ ਏਜੰਟਾਂ ਦਾ ਸ਼ਿਕਾਰ ਹੋਏ ਨੇ ਇਹ ਲੋਕ, ਜਿਨ੍ਹਾਂ ਨੂੰ ਝਾਂਸੇ ਵਿੱਚ ਫਸਾਇਆ ਗਿਆ, ਲੱਖਾਂ ਰੁਪਏ ਲੈ ਕੇ ਉਹਨਾਂ ਤੋਂ, ਉਸ ਤੋਂ ਬਾਅਦ ਡੋਂਕੀ ਰਾਹੀਂ ਉਹਨਾਂ ਨੂੰ ਅਮਰੀਕਾ ਭੇਜਿਆ ਗਿਆ ਤੇ ਸਾਰੇ ਡੋਨਾਲਡ ਟਰੰਪ ਦੇ ਵੱਲੋਂ ਜਿਹੜੇ ਡਿਪੋਰਟ ਕਰ ਦਿੱਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਦੱਸ ਦਈਏ ਕਿ ਹੁਣ ਤੁਸੀਂ ਅਜਿਹੇ ਫਰੋਡ ਏਜੰਟਾਂ ਦੇ ਸ਼ਿਕਾਰ ਹੋਣ ਤੋਂ ਬਚ ਜਾਓ, ਕਿਉਂਕਿ ਬਾਅਦ ਵਿੱਚ ਹੋਰ ਤੁਹਾਡੇ ਵੱਡੇ ਨੁਕਸਾਨ ਹੋ ਸਕਦੇ ਨੇ। ਇਸ ਕਰਕੇ ਦੇਖੋ ਕਿ ਜਿਹੜੇ ਏਜੰਟ ਰਜਿਸਟਰਡ ਨੇ, ਉਹਨਾਂ ਕੋਲ ਜਾ ਕੇ ਤੁਸੀਂ ਕੰਮ ਬਣਵਾ ਸਕਦੇ ਹੋ, ਪਰ ਇਹਨਾਂ ਤੋਂ ਜਿਹੜਾ ਤੁਹਾਨੂੰ ਸਾਵਧਾਨ ਤੇ ਸੁਚੇਤ ਰਹਿਣਾ ਜ਼ਰੂਰੀ ਹੈ।